ਐਡਵੋਕੇਟ ਢਿੱਲੋਂ ਨੇ ਕਾਲਾ ਕੋਟ ਐਵੇਂ ਨਹੀਂ ਪਾਇਆ। ਅੰਨੇ ਹੋਏ ਦਿਖਦੇ ਨਹੀਂ ਜਾਊ ਪਿਓ ਵਾਲੀ ਸੜਕ ਬੀਮਾ ਕਰਾਇਆ।
Punjab ਦਾ ਉਹ ਹਾਸਿਆਂ ਦਾ ਰਾਜਾ ਜਿਸ ਨੇ ਹਜ਼ਾਰਾਂ ਹੀ ਚਿਹਰਿਆਂ ਤੇ ਮੁਸਕਰਾਹਟ ਬਖਸ਼ੀ।
ਚਾਚੇ ਜਾ ਜਾ ਜਾ।
ਛਣਕਾਟੇ ਤੋਂ ਲੈ ਕੇ Carry on Jatta ਤੱਕ
ਇਹੋ ਜਿਹਾ ਗੰਦਾ ਸਾਲਾ ਨਾ ਚਿੱਟਾ ਨਾ ਕਾਲਾ।
ਇਹ ਹੈ ਜਸਵਿੰਦਰ ਭੱਲਾ ਦਾ ਸਫ਼ਰ। ਚਾਰ ਮਈ ਉੱਨੀ ਸੌ ਸੱਠ ਵਿੱਚ ਲੁਧਿਆਣਾ ਵਿੱਚ ਜਨਮੇ ਜਸਵਿੰਦਰ ਭੱਲਾ, ਉਹਨਾਂ ਦੇ ਪਿਤਾ ਜੀ ਪ੍ਰਾਇਮਰੀ ਸਕੂਲ ਟੀਚਰ ਸਨ। ਉਹਨਾਂ ਨੇ ਆਪਣੀ ਪੜ੍ਹਾਈ ਦੋਰਾਹਾ 'ਚ ਕੀਤੀ ਤੇ Punjab ਐਗਰੀਕਲਚਰ ਯੂਨੀਵਰਸਿਟੀ ਵਿੱਚ ਬਾਅਦ ਵਿੱਚ ਸੀ ਸੀ ਐਸ ਯੂਨੀਵਰਸਿਟੀ ਮੇਰਠ ਵਿੱਚ ਉਹਨਾਂ ਨੇ P H D extension education ਕੀਤੀ।
ਬੀ ਐਸ ਸੀ ਤੇ ਐਮ ਐਸ ਸੀ।
ਉੱਨੀ ਸੌ ਉਨਾਨਵੇਂ ਵਿੱਚ ਉਹ Punjab ਐਗਰੀਕਲਚਰ ਯੂਨੀਵਰਸਿਟੀ ਵਿੱਚ ਅਸਿਸਟੈਂਟ ਪ੍ਰੋਫੈਸਰ ਵਜੋਂ ਲੱਗੇ ਤੇ ਡਿਪਾਰਟਮੈਂਟ ਆਫ ਐਕਸਟੈਂਸ਼ਨ ਐਜੂਕੇਸ਼ਨ ਦੇ ਮੁਖੀ ਬਣੇ ਤੇ ਦੋ ਹਜ਼ਾਰ ਵੀਹ ਵਿੱਚ ਉਹ ਪ੍ਰੋਫੈਸਰ ਰਿਟਾਇਰ ਹੋਏ। ਉਹ ਵਿਦਿਆਰਥੀਆਂ ਦੇ ਲਈ ਹਾਸੇ ਭਰਪੂਰ ਤੇ ਪ੍ਰੇਰਨਾਦਾਇਕ ਟੀਚਰ ਸਾਬਿਤ ਹੋਏ। ਹੁਣ ਗੱਲ ਕਰਾਂਗੇ ਉਹਨਾਂ ਦੇ ਹਾਸਿਆਂ ਦੀ ਸ਼ੁਰੂਆਤ, ਮਤਲਬ ਉਹਨਾਂ ਦੇ ਕਰੀਅਰ ਦੀ। ਉੱਨੀ ਸੌ ਅਠਾਸੀ ਵਿੱਚ ਉਹਨਾਂ ਨੇ ਛਣਕਾਟੇ ਦੇ ਨਾਲ ਕਾਮੇਡੀ ਕਰੀਅਰ ਦੀ ਸ਼ੁਰੂਆਤ ਕੀਤੀ। ਇਸ ਸੀਰੀਜ਼ ਵਿੱਚ ਉਹਨਾਂ ਨੇ ਕਈ ਪ੍ਰਸਿੱਧ ਕਿਰਦਾਰ ਨਿਭਾਏ, ਜਿਵੇਂ ਚਾਚਾ ਚਤਰਾ, ਐਨ ਆਰ ਆਈ ਭਾਨਾ ਤੇ ਚਾਚਾ ਫੁੰਮਨ ਸਿੰਘ। ਛਣਕਾਟੇ ਨੇ ਉਹਨਾਂ ਨੂੰ ਘਰ ਘਰ ਵਿੱਚ ਮਸ਼ਹੂਰ ਕਰ ਦਿੱਤਾ। ਉਹਨਾਂ ਦਾ ਨੌਟੀ ਬਾਬਾ ਇਨ ਟਾਊਨ ਵੀ ਕਾਫੀ ਮਸ਼ਹੂਰ ਹੋਇਆ। ਉੱਨੀ ਸੌ ਅਠਾਨਵੇਂ ਵਿੱਚ ਉਹਨਾਂ ਨੇ ਦੁੱਲਾ ਭੱਟੀ ਰਾਹੀਂ ਫਿਲਮੀ ਦੁਨੀਆ ਵਿੱਚ ਐਂਟਰੀ ਲਈ ਤੇ ਕਈ ਹਿੱਟ ਫਿਲਮਾਂ ਦਿੱਤੀਆਂ, ਜਿਵੇਂ ਮਾਹੌਲ ਠੀਕ ਹੈ, Carry on Jatta, Jatt and Juliet, Sardaar Ji, mister and Missus ਚਾਰ ਸੌ ਵੀਹ, ਛਿੰਦਾ ਛਿੰਦਾ ਨੋ ਪਾਪਾ। ਉਹਨਾਂ ਦਾ ਕਾਲਾ ਕੋਟ ਵਾਲਾ ਡਾਇਲੌਗ ਲੋਕਾਂ ਦੀ ਜ਼ੁਬਾਨੀ ਚੜ ਗਿਆ ਸੀ। ਹੁਣ ਗੱਲ ਆਂਦੀ ਉਹਨਾਂ ਦੇ ਨਿੱਜੀ ਜੀਵਨ ਦੀ। ਉਹਨਾਂ ਦੀ ਪਤਨੀ ਪਰਮਦੀਪ ਭੱਲਾ ਫਾਈਨ ਆਰਟ ਦੀ ਟੀਚਰ ਹਨ। ਬੇਟਾ ਪੁਖਰਾਜ ਭੱਲਾ, ਜੋ ਅਦਾਕਾਰ ਹੈ, ਯਾਰ ਜਿਗਰੀ ਕਸੂਤੀ ਡਿਗਰੀ ਸੀਰੀਜ਼ ਲਈ ਮਸ਼ਹੂਰ ਹੋਏ ਸਨ। ਉਹਨਾਂ ਦੀ ਧੀ ਅਰਸ਼ਦੀਪ ਕੌਰ, ਜੋ ਵਿਦੇਸ਼ ਵਿੱਚ ਸੈਟਲ ਹੈ। ਬਾਈ ਅਗਸਤ ਦੋ ਹਜ਼ਾਰ ਪੱਚੀ ਨੂੰ ਉਹ ਸਦਾ ਲਈ ਸਾਨੂੰ ਛੱਡ ਕੇ ਚਲੇ ਗਏ ਹਨ। ਰਿਪੋਰਟਾਂ ਅਨੁਸਾਰ ਉਹਨਾਂ ਦੀ ਮੌਤ ਦਾ ਕਾਰਨ ਬ੍ਰੇਨ ਸਟ੍ਰੋਕ ਹੈ। ਪੈਂਹਠ ਸਾਲ ਦੀ ਉਮਰ ਵਿੱਚ ਉਹਨਾਂ ਦਾ ਦੇਹਾਂਤ ਮੋਹਾਲੀ ਦੇ ਫੋਰਟਿਸ ਹਸਪੀਟਲ ਵਿੱਚ ਹੋਇਆ। ਉਹਨਾਂ ਦੀ ਮੌਤ ਨਾਲ ਪੂਰਾ Punjabi ਫਿਲਮ ਜਗਤ ਤੇ ਅਕਾਦਮਿਕ ਜਗਤ ਦੁਖੀ ਹੋ ਉੱਠਿਆ।
ਐਡਵੋਕੇਟ ਢਿੱਲੋਂ ਨੇ ਕਾਲਾ ਕੋਟ ਐਵੇਂ ਨਹੀਂ ਪਾਇਆ। ਕੱਚ ਕੋਲੋਂ ਕਮੀਜ਼ ਉਧੜੀ ਹੋਈ ਸੀ ਤਾਂ ਪਾਇਆ। ਸਾਲੀ ਗੰਦੀ ਔਲਾਦ, ਨਾ ਮਜ਼ਾ ਨਾ ਸਵਾਦ।